ਵੇਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈ ਜੈਵੰਤੀ ਮਹੱਲਾ ਨਾਵਾਂ। ਬੀਤ ਜੈਹਿ ਬੀਤ ਜੈਹਿ ਜਨਮ ਅਕਾਜ ਰੇ। ਨਿਸ ਦਿਨ ਸੁਨ ਕੈ ਪ੍ਰਾਨ, ਸਮਝਤ ਨਹਿ ਰੇ ਅਜਾਨ। ਕਾਲਤ ਪਹੁੰਚਿਓ ਆਨ, ਕਹਾਂ ਜੈਹਿ ਭਾਜ ਰੇ। ਬੀਤ ਜੈਹਿ ਬੀਤ ਜੈਹਿ ਜਨਮ ਅਕਾਜ ਰੇ। ਨਿਸ ਦਿਨ ਸੁਨ ਕੈ ਪ੍ਰਾਨ, ਸਮਝਤ ਨਹਿ ਰੇ ਅਜਾਨ। ਕਾਲਤ ਪਹੁੰਚਿਓ ਆਨ, ਕਹਾ ਜੈਹਿ ਭਾਜ ਰੇ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਤਖਤਾਂ ਤੇ ਸੁਭਾਈਮਾਨ 10 ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ, ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਦੀ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਹੋਈ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਂਵਾਕ ਅਨੁਸਾਰ ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ ਹੈ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਸ੍ਰੀ ਆਸਾ ਜੀ ਕੀ ਵਾਰ ਦੀ ਗੁਰਬਾਣੀ ਆਪ ਜੀਆਂ ਨੇ ਸਰਵਣ ਕੀਤੀ ਹੈ। ਉਪਰੰਤ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੁਰਬਾਣੀ ਦੀ ਜੋ ਕਿ ਲੜੀਵਾਰ ਕਥਾ ਵਿਚਾਰ ਚੱਲਦੀ ਆ ਰਹੀ ਹੈ। ਜੈ ਜੈਵੰਤੀ ਰਾਗ ਚੱਲ ਰਿਹਾ ਹੈ। ਜੈ ਜੈਵੰਤੀ ਰਾਗ ਦਾ ਅਖੀਰਲਾ ਚੌਥਾ ਸ਼ਬਦ ਜਿਹੜਾ ਹੈ ਉਹ ਦੀ ਆਰੰਭਤਾ ਹੋਈ ਹੈ। ਇਸ ਤੋਂ ਉਪਰੰਤ ਫਿਰ ਸ਼ਲੋਕਾਂ ਦੀ ਆਰੰਭਤਾ ਹੋਵੇਗੀ, ਜੋ ਨਾਵੇਂ ਮਹੱਲੇ ਦੇ ਸ਼ਲੋਕ ਨੇ, ਜਿਸ ਨੂੰ ਭੋਗ ਦੇ ਸ਼ਲੋਕ ਵੀ ਕਿਹਾ ਜਾਂਦਾ ਹੈ। ਸੋ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਪਾਵਨ ਪਵਿੱਤਰ ਗੁਰਬਾਣੀ ਅੰਦਰ ਸ਼ੁਭ ਸਿੱਖਿਆ ਦੇ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਗੁਰੂ ਕੀ ਗੁਰਬਾਣੀ, ਗੁਰੂ ਕੀ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ। ਸਾਰੀ ਹੀ ਸੰਗਤ ਰਸਨਾ ਤੋਂ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈ ਜੈਵੰਤੀ ਮਹੱਲਾ ਨਾਵਾਂ। ਜੈ ਜੈਵੰਤੀ ਰਾਗ ਹੈ, ਜੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦਾ ਅਖੀਰਲਾ ਰਾਗ ਹੈ, ਅਖੀਰਲਾ ਰਾਗ ਜੈ ਜੈਵੰਤੀ ਰਾਗ, 31ਵਾਂ ਰਾਗ ਇਹ ਜੈ ਜੈਵੰਤੀ ਰਾਗ ਹੈ। ਸੋ ਧੰਨ ਗੁਰੂ ਤੇਗ ਬਹਾਦਰ ਮਹੱਲਾ ਨਾਵਾਂ ਤੋਂ ਭਾਵ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਪਾਵਨ ਪਵਿੱਤਰ ਸ਼ਬਦ ਦੀ ਉਚਾਰਨਾ ਕਰ ਰਹੇ ਹਨ। ਬੀਤ ਜਹ ਬੀਤ ਜਹ ਜਨਮ ਅਕਾਜ ਰੇ। ਪਾਤਸ਼ਾਹ ਫਰਮਾਨ ਕਰਦੇ ਨੇ, ਐ ਪ੍ਰਾਣੀ, ਐ ਮਨੁੱਖ, ਬੀਤ ਜਹ ਬੀਤ ਜਹ, ਤੇਰਾ ਬੀਤਦਾ ਜਾ ਰਿਹਾ, ਬੀਤਦਾ ਜਾ ਰਿਹਾ ਹੈ ਜਨਮ। ਅਕਾਜ ਕਹਿੰਦੇ ਨੇ ਅਸਫਲ, ਵਿਅਰਥ ਹੀ। ਤੇਰਾ ਜਨਮ ਜਿਹੜਾ ਨਾ, ਪਾਤਸ਼ਾਹ ਕਹਿੰਦੇ ਉਹ ਬੀਤਦਾ ਜਾ ਰਿਹਾ ਹੈ, ਬੀਤਦਾ ਜਾ ਰਿਹਾ ਹੈ। ਅਕਾਜ ਰੇ, ਹੇ ਮਨੁੱਖ, ਤੇਰਾ ਜਨਮ ਵਿਅਰਥ ਹੀ ਬੀਤਦਾ ਜਾ ਰਿਹਾ, ਅਸਫਲ ਹੀ ਬਤੀਤ ਹੁੰਦਾ ਜਾ ਰਿਹਾ ਹੈ। ਨਿਸ ਦਿਨ ਸੁਨ ਕੈ ਪ੍ਰਾਨ, ਸਮਝਤ ਨਹਿ ਰੇ ਅਜਾਨ। ਇਹ ਬੇਸਮਝ ਅਜਾਨ ਮਨੁੱਖ ਨਿਸ ਦਿਨ ਸੁਨ ਕੈ ਪ੍ਰਾਨ, ਰਾਤ ਦਿਨ ਪੁਰਾਣ ਆਦਿਕ ਜਿਹੜੇ ਪੁਸਤਕਾਂ ਦੇ ਆ ਵਿਚਾਰਾਂ ਸੁਣ ਕੇ, ਸਾਖੀਆਂ ਸੁਣ ਕੇ ਤੂੰ ਤਾਂ ਵੀ ਨਹੀਂ ਸਮਝਦਾ। ਦਿਨ ਰਾਤ ਤੂੰ ਵਿਚਾਰਾਂ ਸੁਣਦਾ ਆ, ਸਾਖੀਆਂ ਸੁਣਦਾ ਆ, ਤੇ ਫਿਰ ਵੀ ਨਹੀਂ ਤੂੰ ਸਮਝਦਾ। ਸਮਝਤ ਨਹਿ ਰੇ ਅਜਾਨ, ਐ ਅਜਾਨ ਬੇਸਮਝ, ਤੂੰ ਫਿਰ ਵੀ ਨਹੀਂ ਸਮਝਦਾ। ਸੁਣਦਾ ਵੀ ਜ਼ਰੂਰ ਆ, ਪਰ ਉਸ ਗੱਲ ਤੇ ਆਉਂਦਾ ਨਹੀਂ ਨਾ, ਆਪਣੇ ਆਪ ਨੂੰ ਉਸ ਗੱਲ ਤੇ ਢਾਲਦਾ ਨਹੀਂ ਹੈ, ਆਪਣੇ ਆਪ ਨੂੰ ਬਦਲਦਾ ਨਹੀਂ ਹੈ। ਨਿਸ ਦਿਨ ਸੁਨ ਕੈ ਪੁਰਾਨ, ਸਮਝਤ ਨਹਿ ਰੇ ਅਜਾਨ। ਨਿਸ ਕਹਿੰਦੇ ਨੇ ਰਾਤ ਨੂੰ, ਦਿਨ ਕਹਿੰਦੇ ਨੇ ਦਿਨ ਨੂੰ। ਰਾਤ ਦਿਨੇ ਸੁਣ ਕੈ ਪੁਰਾਨ, ਸੁਣ ਕੇ ਪੁਰਾਣ ਆਦਿਕ ਧਾਰਮਿਕ ਪੁਸਤਕਾਂ ਸੁਣ ਕਰਕੇ ਸਮਝਤ ਨਹਿ ਰੇ ਅਜਾਨ। ਇਹ ਅਜਾਨ ਬੇਸਮਝ ਮਨੁੱਖ, ਤੂੰ ਤਾਂ ਵੀ ਨਹੀਂ ਸਮਝ ਰਿਹਾ। ਕਾਲ ਤਉ ਪਹੁੰਚਿਓ ਆਨ, ਕਹਾਂ ਜੈਹਿ ਭਾਜ ਰੇ। ਇਹ ਮੌਤ ਦਾ ਕਾਲ ਜਿਹੜਾ ਨਾ, ਉਹ ਤੇ ਆਣ ਪਹੁੰਚਿਆ। ਆਖੋ ਸਤਨਾਮ। ਉਹ ਆਣ ਪਹੁੰਚਿਆ ਆ, ਤੇਰੇ ਸਿਰ ਤੇ ਖੜਾ ਆ। ਕਾਲ ਤਉ ਪਹੁੰਚਿਓ ਆਨ, ਕਹਾ ਜਹਿ ਭਾਜ ਰੇ। ਹੁਣ ਕਿੱਥੇ ਭੱਜੇਗਾ? ਮੌਤ ਤੋਂ ਤੇ ਨਹੀਂ ਨਾ ਭੱਜਿਆ ਜਾ ਸਕਦਾ ਕਿਸੇ ਤੋਂ ਵੀ। ਭਾਵੇਂ ਕੋਈ ਕਿੰਨਾ ਵੀ ਬੰਦਾ ਧਨਾਢ ਹੋਵੇ, ਬਲਵਾਨ ਹੋਵੇ, ਰਾਜਾ ਹੋਵੇ, ਮਹਾਰਾਜਾ ਹੋਵੇ, ਕਿੰਨੀ ਵੀ ਧਨ ਦੌਲਤ ਵਾਲਾ ਹੋਵੇ, ਪਰ ਮੌਤ ਤੋਂ ਨਹੀਂ ਭੱਜਿਆ ਜਾ ਸਕਦਾ। ਦੁਨੀਆ ਤੋਂ ਭੱਜ ਜਾਵੇਗਾ ਕੋਈ। ਜਿੱਦਾਂ ਹੁਣ ਤੁਸੀਂ ਦੇਖਿਆ ਵੀ ਬੜੇ ਬੜੇ ਕਈ ਮੰਤਰੀ ਵਜ਼ੀਰ ਜਿਹੜੇ ਨੇ, ਉਹ ਦੇਸ਼ ਦਾ ਪੈਸਾ ਖਾ ਕਰਕੇ, ਲੈ ਕਰਕੇ ਤੇ ਵਿਦੇਸ਼ਾਂ ਦੇ ਵਿੱਚ ਚਲੇ ਗਏ, ਭੱਜ ਗਏ, ਦੌੜ ਗਏ। ਪਰ ਮੌਤ ਤੋਂ ਨਹੀਂ ਭੱਜਿਆ ਜਾਣਾ। ਐ ਮਨੁੱਖ, ਮੌਤ ਅਟਲ ਸਚਾਈ ਹੈ, ਇਹ ਆਉਣੀ ਆਉਣੀ ਹੈ। ਕਾਲ ਤਉ ਪਹੁੰਚਿਓ ਆਨ। ਪਾਤਸ਼ਾਹ ਕਹਿੰਦੇ ਕਾਲ, ਮੌਤ ਦਾ ਸਮਾਂ ਜਿਹੜਾ ਨਾ, ਮੌਤ ਦਾ ਸਮਾਂ ਤੇ ਨੇੜੇ ਆ ਪਹੁੰਚਿਆ ਹੈ। ਦੱਸ ਤੂੰ ਹੁਣ ਕਿੱਥੇ ਭੱਜ ਕੇ ਜਾਏਗਾ, ਕਿੱਥੇ ਭੱਜੇਗਾ? ਕਹਾਂ ਜਹਿ ਭਾਜ ਰੇ, ਹੁਣ ਕਿੱਥੇ ਜਾਏਗਾ ਭੱਜ ਕੇ? ਭੱਜ ਕੇ ਤੇ ਉੱਥੇ ਬੰਦਾ ਜਾਂਦਾ ਨਾ ਜਿੱਥੇ ਸੇਫ ਹੋ ਜਾਵੇ, ਵੀ ਫਲਾਣੇ ਥਾਂ ਤੇ ਚਲ ਗਿਆ, ਉੱਥੇ ਮੌਤ ਨਹੀਂ ਆਉਣੀ। ਮੌਤ ਤੇ ਹਰੇਕ ਥਾਂ ਤੇ ਆ ਜਾਣੀ ਆ। ਮੌਤ ਤੇ ਗੁਫਾ 'ਚ ਵੜ ਕੇ ਵੀ ਆ ਜਾਣੀ ਆ। ਮੌਤ ਤੇ ਸਮੁੰਦਰ 'ਚ ਜਾ ਕਰਕੇ ਵੀ ਆ ਜਾਣੀ ਆ। ਭਾਵੇਂ ਬੰਦਾ ਸਮੁੰਦਰ 'ਚ ਜਾ ਕਰਕੇ ਘਰ ਬਣਾ ਲਵੇ, ਮੌਤ ਉੱਥੇ ਵੀ ਆਉਣੀ ਆ, ਪਤਾਲ 'ਚ ਵੀ ਆ ਜਾਣੀ ਆ, ਆਕਾਸ਼ 'ਚ ਵੀ ਆ ਜਾਣੀ ਆ। ਮੌਤ ਤੋਂ ਨਹੀਂ ਭੱਜਿਆ ਜਾਣਾ। ਕਾਲ ਤਉ ਪਹੁੰਚਿਓ ਆਨ, ਕਹਾ ਜਹਿ ਭਾਜ ਰੇ। ਕਾਲ ਆ ਗਿਆ, ਪਹੁੰਚ ਗਿਆ ਆ, ਹੁਣ ਕਿੱਥੇ ਭੱਜ ਕਰਕੇ ਜਾਵੇਂਗਾ? ਰਹਾਉ। ਵਿਸ਼ਰਾਮ ਦੇ ਕਰਕੇ ਸਤਿਗੁਰੂ ਜੀ ਫਰਮਾਨ ਕਰਦੇ ਹਨ।
ਅਸਥਿਰ ਜੋ ਮਾਨਿਓ ਦੇਹ ਸੋ, ਤਉ ਤੇਰੋ ਹੋਏ ਹੈ ਖੇਹ। ਜਿਸ ਨੂੰ ਅਸਥਿਰ ਸਦਾ ਕਾਇਮ ਰਹਿਣ ਵਾਲਾ, ਦੇਹ ਸੋ, ਤੂੰ ਆ ਐਸ ਦੇਹੀ ਨੂੰ, ਇਸ ਸਰੀਰ ਨੂੰ ਅਸਥਿਰ ਮੰਨਿਆ ਸੀ, ਸਦਾ ਕਾਇਮ ਰਹਿਣ ਵਾਲਾ ਮੰਨ ਕਰਕੇ ਬੈਠਾ ਹੋਇਆ ਵੀ ਮੈਂ ਤੇ ਕਦੇ ਮਰਨਾ ਹੀ ਨਹੀਂ ਨਾ, ਇਹ ਤੇ ਸਦਾ ਹੀ ਰਹਿਣਾ ਆ। ਪਾਤਸ਼ਾਹ ਕਹਿੰਦੇ ਅਸਥਿਰ ਜੋ ਮਾਨਿਓ ਦੇਹ ਸੋ, ਜਿਸ ਦੇਹੀ ਨੂੰ, ਜਿਸ ਸਰੀਰ ਨੂੰ ਤੂੰ ਸਦਾ ਕਾਇਮ ਰਹਿਣ ਵਾਲਾ ਮੰਨ ਕਰਕੇ ਬੈਠਾ ਨਾ, ਤਉ ਤੇਰੋ ਹੋਏ ਹੈ ਖੇਹ। ਇਹ ਤੇਰਾ ਸਰੀਰ ਜਿਹੜਾ ਇੱਕ ਦਿਨ ਖੇਹ ਸੁਆਹ ਹੋ ਜਾਣਾ। ਆਖੋ ਸਤਨਾਮ। ਇਹ ਤੇਰਾ ਸਰੀਰ, ਪਾਤਸ਼ਾਹ ਕਹਿੰਦੇ ਜਿਸ ਨੂੰ ਤੂੰ ਸਦਾ ਕਾਇਮ ਰਹਿਣ ਵਾਲਾ ਮੰਨ ਕਰਕੇ ਬੈਠਾ ਨਾ, ਇਹ ਸੁਆਹ ਦੀ ਢੇਰੀ ਹੋ ਜਾਵੇਗਾ, ਇਹ ਖੇਹ ਬਣ ਜਾਣਾ, ਸੁਆਹ ਬਣ ਜਾਣੀ ਹੈ। ਜਿਸ ਸਰੀਰ ਦੇ ਕਰਕੇ ਤੂੰ ਸਾਰੀ ਉਮਰ ਇਹਨੂੰ ਸਵਾਰਨ ਦੇ ਵਿੱਚ ਲੱਗਾ ਰਿਹਾ, ਪਰਮੇਸ਼ਰ ਦਾ ਨਾਮ ਨਹੀਂ ਜਪਿਆ। ਬੰਦਾ ਇਹੀ ਸੋਚਦਾ ਵੀ ਸਰੀਰ ਮੇਰਾ ਬੜਾ, ਸਰੀਰ ਨੂੰ ਮੈਂ ਇੱਕ ਐ ਚਮਕਦਾਰ ਸੁੰਦਰ ਸੋਹਣਾ ਬਣਾ ਕਰਕੇ ਰੱਖਾਂ, ਪਰ ਆਤਮਾ ਬਾਰੇ ਕਦੀ ਸੋਚਿਆ ਨਹੀਂ ਵੀ ਆਤਮਾ ਨੂੰ ਵੀ ਸੋਹਣਾ ਬਣਾ ਲਵਾਂ। ਜਿਸ ਨੇ ਲੇਖਾ ਜੋਖਾ ਦੇਣਾ ਜਾ ਕਰਕੇ, ਸਰੀਰ ਤੇ ਇੱਥੇ ਹੀ ਰਹਿ ਜਾਣਾ, ਇਹ ਤੇ ਸੁਆਹ ਦੀ ਢੇਰੀ ਹੋ ਜਾਣਾ। ਇਸ ਨੂੰ ਬੰਦੇ ਨੇ ਸਦਾ ਕਾਇਮ ਰਹਿਣ ਵਾਲਾ ਮੰਨ ਲਿਆ। ਪਾਤਸ਼ਾਹ ਕਹਿੰਦੇ ਜਿਸ ਨੂੰ ਤੂੰ ਸਦਾ ਕਾਇਮ ਰਹਿਣ ਵਾਲਾ ਮੰਨ ਕਰਕੇ ਬੈਠਾ ਨਾ, ਇਹ ਤੇਰਾ ਸਰੀਰ ਖੇਹ ਦੀ ਢੇਰੀ ਹੋ ਜਾਵੇਗਾ। ਕਿਉ ਨਾ ਹਰ ਕੋ ਨਾਮ ਲੇਹ, ਮੂਰਖ ਨਿਲਾਜ ਰੇ। ਪਾਤਸ਼ਾਹ ਹੁਣ ਜ਼ੋਰ ਦੇ ਕਰਕੇ ਸਮਝਾਉਂਦੇ ਆ, ਜਿੱਦਾਂ ਮਾਂ ਆਪਣੇ ਨੂੰ, ਪੁੱਤਰ ਨੂੰ, ਧੀ ਪੁੱਤਰ ਨੂੰ ਥੋੜ੍ਹਾ ਝਿੜਕ ਕੇ ਸਮਝਾਉਂਦੀ ਹੈ ਨਾ, ਇੱਦਾਂ ਪਾਤਸ਼ਾਹ ਕਹਿੰਦੇ ਮੂਰਖ ਨਿਲਾਜ, ਇਹ ਬੇਸ਼ਰਮ ਮੂਰਖ। ਪਾਤਸ਼ਾਹ ਕਹਿੰਦੇ ਕਿਉ ਨਾ ਹਰ ਕੋ ਨਾਮ ਲਹੇ, ਕਿਉਂ ਨਹੀਂ ਪਰਮੇਸ਼ਰ ਦਾ ਨਾਮ ਜਪਦਾ? ਮੌਤ ਤੇਰੇ ਸਿਰ ਤੇ ਆ ਗਈ ਹੈ, ਕਾਲ ਤੇ ਪਹੁੰਚ ਗਿਆ ਆ। ਜੇ ਸਰੀਰ ਨੂੰ ਤੂੰ ਅਸਥਿਰ ਮੰਨ ਕਰਕੇ ਬੈਠਾ, ਸਰੀਰ ਇਹ ਖੇਹ ਦੀ ਢੇਰੀ ਹੋ ਜਾਵੇਗਾ। ਤੇ ਕਿਉਂ ਨਾ ਹਰ ਕੋ ਨਾਮ ਲਏ, ਤੇ ਕਿਉਂ ਨਹੀਂ ਫਿਰ ਪਰਮੇਸ਼ਰ ਦਾ ਨਾਮ ਜਪਦਾ? ਜਦੋਂ ਪਤਾ ਆ ਕਿ ਪਾਤਸ਼ਾਹ ਦੱਸ ਰਹੇ ਨੇ ਕਿ ਮਰ ਜਾਵੇਂਗਾ, ਸਰੀਰ ਬਿਨਸਨਹਾਰ ਆ, ਸਦਾ ਕਾਇਮ ਨਹੀਂ ਰਹਿਣਾ, ਤੇ ਇਹ ਮੂਰਖ ਬੇਸ਼ਰਮ ਕਿਉਂ ਨਹੀਂ ਪਰਮੇਸ਼ਰ ਦਾ ਨਾਮ ਜਪਦਾ? ਕਿਉਂ ਨਹੀਂ ਅਕਾਲ ਪੁਰਖ ਵਾਹਿਗੁਰੂ ਜੀ ਦੀ ਆਰਾਧਨਾ ਕਰਦਾ? ਰਾਮ ਭਗਤ ਹੀਏ ਆਨ, ਛਾਡ ਦੇ ਤੈ ਮਨ ਕੋ ਮਾਨ।
ਰਾਮ ਪਰਮੇਸ਼ਰ ਭਗਤ ਭਗਤੀ, ਪਰਮੇਸ਼ਰ ਦੀ ਭਗਤੀ ਹੀਏ ਆਨ ਹਿਰਦੇ ਦੇ ਅੰਦਰ ਵਸਾਉਣੀ ਕਰ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਭਗਤੀ ਜਿਹੜੀ ਹੈ ਨਾ, ਪਰਮਾਤਮਾ ਦੀ ਭਗਤੀ ਆਪਣੇ ਹਿਰਦੇ ਦੇ ਅੰਦਰ ਵਸਾ। ਛਾਡ ਦੇ ਤੈ ਮਨ ਕੋ ਮਾਨ, ਤੇ ਛੱਡ ਦੇ ਮਨ ਦਾ ਮਾਨ, ਹੰਕਾਰ ਜਿਹੜਾ ਨਾ, ਇਹਨੂੰ ਛੱਡ ਦੇ। ਹੰਕਾਰ, ਮਨ ਦਾ ਮਾਨ ਹੰਕਾਰ ਛੱਡ ਕਰਕੇ ਤੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਭਗਤੀ ਹਿਰਦੇ ਦੇ ਅੰਦਰ ਵਸਾਉਣੀ ਕਰ। ਨਾਨਕ ਜਨ ਇਹ ਬਖਾਨ, ਜਗ ਮਹਿ ਬਿਰਾਜ ਰੇ। ਅਖੀਰਲੀ ਪੰਕਤੀ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਨੇ, ਜਨ ਨਾਨਕ ਇਹ ਬਖਾਨ, ਦਾਸ ਨਾਨਕ ਤੈਨੂੰ ਮੁੜ ਮੁੜ ਕੇ ਗੱਲ ਇਹੀ ਆਖਦਾ ਹੈ ਕਿ ਇਹੋ ਜਿਹਾ ਸੁਚੱਜਾ ਜੀਵਨ ਜੀਓ, ਜਗ ਮਹਿ ਬਿਰਾਜ ਰੇ। ਜਨ ਨਾਨਕ ਇਹ ਬਖਾਨ, ਬਖਾਨ ਆਖਦਾ ਹੈ। ਤੇ ਪਾਤਸ਼ਾਹ ਕਹਿੰਦੇ ਜਗ ਮਹਿ ਬਿਰਾਜ ਰੇ, ਜਗਤ ਦੇ ਵਿੱਚ ਇਹੋ ਜਿਹਾ ਸੁਚੱਜਾ ਜੀਵਨ ਜੀਣਾ ਕਰ, ਬਿਰਾਜ ਰੌਸ਼ਨ ਹੋ ਕਰਕੇ ਚੰਗਾ ਜੀਵਨ ਜੀਓ। ਪਾਤਸ਼ਾਹ ਕਹਿੰਦੇ ਚੰਗਾ ਜੀਵਨ ਜੀਣਾ ਕਰ। ਆ ਮਨੁੱਖਾ ਦੇਹੀ ਦੀ ਪ੍ਰਾਪਤੀ ਹੋਈ ਹੈ ਨਾ, ਹੀਰੇ ਜੈਸਾ ਜਨਮ ਮਿਲਿਆ ਹੈ ਤੇ ਪਰਮੇਸ਼ਰ ਦਾ ਨਾਮ ਜਪ ਲਾ, ਚੰਗੇ ਕਰਮ ਕਰ ਲਾ, ਭਲੇ ਦੇ ਕਰਮ ਕਰ ਲਾ। ਨਹੀਂ ਤੇ ਫਿਰ ਜਦੋਂ ਹੋਰ ਟੇਢੀਆਂ ਜੂਨਾਂ ਦੇ ਵਿੱਚ ਪੈ ਜਾਵੇਂਗੇ ਨਾ, ਟੇਢੀਆਂ ਜੂਨਾਂ ਦੇ ਵਿੱਚ ਪੈ ਕਰਕੇ ਫਿਰ ਨਹੀਂ ਪਰਮੇਸ਼ਰ ਦਾ ਨਾਮ ਜਪਿਆ ਜਾਣਾ, ਫਿਰ ਨਹੀਂ ਉਹਦੀ ਅਰਾਧਨਾ ਕੀਤੀ ਜਾਣੀ, ਕਿਉਂਕਿ ਫਿਰ ਹੋਰਨਾਂ ਹੋਰਨਾਂ ਜੂਨਾਂ ਦੇ ਵਿੱਚ ਪੈ ਜਾਵੇਂਗਾ। ਹੁਣ ਸਤ ਸੰਗਤ ਕਰਨ ਦਾ, ਨਾਮ ਜਪਣ ਦਾ ਸੁਭਾਗਾ ਸਮਾਂ ਤੇ ਮਨੁੱਖ ਨੂੰ ਪ੍ਰਾਪਤ ਹੋਇਆ ਨਾ। ਸਤ ਸੰਗਤ ਵਿੱਚ ਸਾਰੇ ਪ੍ਰਾਣੀ ਜਨ ਮਨੁੱਖ ਜਾਨੀ ਬੈਠੇ ਹੋ ਨਾ, ਇਹਦੇ ਵਿੱਚ ਕੋਈ ਪੰਛੀ, ਕੋਈ ਜਾਨਵਰ, ਕੋਈ ਪਸ਼ੂ ਤੇ ਆ ਕੇ ਨਹੀਂ ਨਾ ਬੈਠਾ। ਜੇ ਕੋਈ ਆ ਵੀ ਜਾਵੇ ਤੇ ਡੰਡੇ ਮਾਰ ਕੇ ਬਾਹਰ ਭਜਾ ਦਿੰਦੇ ਆ ਉਹਨੂੰ। ਮਨੁੱਖ ਹੀ ਹੈ ਇੱਕ ਜਿਹੜਾ ਹੈ ਪਰਮੇਸ਼ਰ ਦਾ ਨਾਮ, ਸੁੰਦਰ ਜ਼ੁਬਾਨ ਦਿੱਤੀ ਹੈ, ਹੱਥ ਪੈਰ ਦਿੱਤੇ ਨੇ ਸੇਵਾ ਕਰਨ ਵਾਸਤੇ, ਚੱਲ ਕੇ ਗੁਰੂ ਘਰ ਆਉਣ ਵਾਸਤੇ। ਤੇ ਜਦੋਂ ਟੇਢੀਆਂ ਜੂਨਾਂ ਦੇ ਵਿੱਚ ਪੈ ਗਿਆ ਤੇ ਫਿਰ ਨਹੀਂ ਪਰਮੇਸ਼ਰ ਦਾ ਨਾਮ ਜਪਿਆ ਜਾਣਾ, ਫਿਰ ਨਹੀਂ ਸਤ ਸੰਗਤ ਕੀਤੀ ਜਾਣੀ, ਫਿਰ ਤੇ ਕਿਸੇ ਦੇ ਅਧੀਨ ਹੋ ਜਾਵੇਂਗਾ ਨਾ। ਭਗਤ ਕਬੀਰ ਸਾਹਿਬਾਨ ਜੀ ਦਾ ਗੂਜਰੀ ਰਾਗ ਦੇ ਵਿੱਚ ਇੱਕ ਸ਼ਬਦ ਆਉਂਦਾ ਆ, ਉਹ ਦੱਸਦੇ ਨੇ, ਕਹਿੰਦੇ ਜਦੋਂ ਤੂੰ ਬਲਦ ਦੀ ਜੂਨ ਦੇ ਵਿੱਚ ਪੈ ਗਿਆ ਨਾ, ਬਲਦ ਦੀ ਜੂਨ ਦੇ ਵਿੱਚ, ਫਿਰ ਕਿਸੇ ਦੇ ਅਧੀਨ ਹੋਵੇਂਗਾ, ਕਿਸੇ ਦੇ ਅਧੀਨ।
ਹੁਣ ਮਾਲਕ ਆ ਨਾ, ਤੈਨੂੰ ਪਿਆਸ ਲੱਗੀ ਆ, ਭੁੱਖ ਲੱਗੀ ਆ, ਮਾਲਕ ਦੀ ਮਰਜ਼ੀ ਆ ਕਦੋਂ ਤੈਨੂੰ ਪਾਣੀ ਡਾਹੁਣਾ, ਕਦੋਂ ਪਾਣੀ ਪਿਆਉਣਾ, ਕਦੋਂ ਤੈਨੂੰ ਪੱਠੇ ਪਾਉਣੇ ਆ, ਕਦੋਂ ਤੈਨੂੰ ਧੁੱਪੇ ਤੋਂ ਛਾਵੇਂ ਕਰਨਾ ਆ, ਉਹਦੀ ਮਰਜ਼ੀ ਆ ਨਾ। ਹੁਣ ਤੇ ਮਨੁੱਖਾ ਦੇਹੀ ਆ ਸਾਡੀ, ਮਨੁੱਖਾ ਜਨਮ ਆ, ਬੋਲਦੇ ਆ, ਕੋਈ ਤਕਲੀਫ ਆ ਤਾਂ ਵੀ ਬੋਲ ਕੇ ਦੱਸਦੇ ਆ। ਪਿਆਸ ਲੱਗੀ ਪਾਣੀ ਪੀਨੇ, ਭੁੱਖ ਲੱਗੀ ਪ੍ਰਸ਼ਾਦਾ ਆਦਿਕ ਛਕਦੇ ਆ ਨਾ। ਤੇ ਫਿਰ ਜਦੋਂ ਕਿਸੇ ਦੇ ਮੁਥਾਜ ਹੋ ਗਏ, ਭਗਤ ਕਬੀਰ ਸਾਹਿਬਾਨ ਜੀ ਫਰਮਾਨ ਕਰਦੇ ਨੇ, ਕਹਿੰਦੇ ਚਾਰ ਪਾਂਵ ਦੋਈ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਹੈ। ਕਹਿੰਦੇ ਜਦੋਂ ਤੇਰੇ ਚਾਰ ਪਾਂਵ, ਚਾਰ ਪੈਰ ਹੋਏ ਨਾ, ਚਾਰ ਲੱਤਾਂ ਵਾਲੇ ਚਾਰ ਪੈਰ, ਦੋਏ ਸਿੰਗ, ਦੋ ਕਹਿੰਦੇ ਹੋਏ ਸਿੰਗ, ਗੁੰਗ ਮੁਖ, ਤੇ ਮੁਖ ਤੋਂ ਗੂੰਗਾ ਹੋਵੇਗਾ। ਹੁਣ ਪਸ਼ੂ ਜਿਹੜੇ ਆ ਉਹ ਸਾਡੇ ਵਾਂਗੂ ਤਾਂ ਨਹੀਂ ਨਾ ਬੋਲ ਸਕਦੇ, ਗੱਲਾਂ ਕਰ ਸਕਦੇ। ਜੀਭ ਭਾਵੇਂ ਉਹਨਾਂ ਦੀ ਕਿੰਨੀ ਲੰਬੀ ਆ, ਪਰ ਉਹ ਗੱਲਾਂ ਨਹੀਂ ਕਰ ਸਕਦੇ, ਦੱਸ ਨਹੀਂ ਸਕਦੇ ਮੈਨੂੰ ਪਿਆਸ ਲੱਗੀ ਹੈ, ਮੈਨੂੰ ਭੁੱਖ ਲੱਗੀ ਹੈ, ਮੈਨੂੰ ਆਹ ਤਕਲੀਫ ਆ, ਦੱਸ ਸਕਦੇ ਆ? ਪਾਤਸ਼ਾਹ ਕਹਿੰਦੇ, ਕਬੀਰ ਸਾਹਿਬਾਨ ਜੀ ਫਰਮਾਨ ਕਰਦੇ, ਕਹਿੰਦੇ ਚਾਰ ਪਾਂਵ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਹੈ। ਕਹਿੰਦੇ ਜਦੋਂ ਐਦਾਂ ਦਾ ਬਣ ਗਿਆ ਨਾ, ਮੂੰਹ ਤੋਂ ਗੁੰਗਾ ਹੋਵੇਂਗਾ, ਤਦੋਂ ਤੂੰ ਕਿਸ ਤਰ੍ਹਾਂ ਪ੍ਰਭੂ ਦੇ ਗੁਣ ਗਾ ਸਕੇਗਾ? ਦੋ ਸਿੰਗ ਹੋਏ, ਚਾਰ ਪੈਰ ਹੋਏ ਤੇਰੇ, ਮੁਖ ਤੋਂ ਤੂੰ ਹੋਇਆ ਗੂੰਗਾ, ਤੇ ਦੱਸ ਫਿਰ ਕਿੱਦਾਂ ਪਰਮੇਸ਼ਰ ਦਾ ਨਾਮ ਜਪੇਗਾ? ਪਰਮੇਸ਼ਰ ਦਾ ਨਾਮ ਤੇ ਮਨੁੱਖਾ ਦੇਹੀ ਦੇ ਵਿੱਚ ਜਪਿਆ ਜਾ ਸਕਦਾ ਨਾ, ਮਨੁੱਖਾ ਦੇਹੀ ਦੇ ਵਿੱਚ ਜਪਦਾ ਨਾ, ਫਿਰ ਕਿਵੇਂ ਜਪੇਗਾ? ਊਠਤ ਬੈਠਤ ਠੇਗਾ ਪਰਿਹੈ, ਤਬ ਕਤ ਮੂਡ ਲੁਕਈਹੈ। ਕਹਿੰਦੇ ਫਿਰ ਉੱਠਦਿਆਂ ਬੈਠਦਿਆਂ, ਠੇਗਾ ਕਹਿੰਦੇ ਨੇ ਸੋਟਾ, ਸੋਟਾ ਪਵੇਗਾ। ਹੁਣ ਘਰ ਦੇ ਵਿੱਚ ਬਲਦ ਹੋਵੇ ਨਾ, ਉਠਾਲਣ ਲੱਗਿਆਂ ਵੀ ਉਹਨੂੰ ਸੋਟੀ ਇੱਕ ਦੋ ਮਾਰ ਕੇ ਤੇ ਠਾਈਦਾ ਆ। ਫਿਰ ਉਹਨੂੰ ਜਦੋਂ ਬਹਾਉਣਾ ਆ, ਉਦੋਂ ਵੀ ਉਹਦੇ ਸੋਟੀ ਇੱਕ ਦੋ ਮਾਰ ਕੇ ਬਹਿ ਜਾ ਹੁਣ। ਪਾਤਸ਼ਾਹ ਕਹਿੰਦੇ ਐਸੀ ਹਾਲਤ ਹੋਏਗੀ ਤੇਰੀ ਫਿਰ। ਊਠਤ ਬੈਠਤ ਠੇਗਾ ਪਰਹੈ, ਤਬ ਕਤ ਮੂਡ ਲੁਕਈਹੈ। ਕਹਿੰਦੇ ਫਿਰ ਜਦੋਂ ਸੋਟੇ ਪੈਣੇ ਆ ਨਾ ਤੈਨੂੰ, ਤੇਰੇ ਮੂੰਹ ਤੇ ਸੋਟਾ ਪੈਣਾ, ਤਦੋਂ ਤੂੰ ਫਿਰ ਕਿੱਥੇ ਸਿਰ ਲੁਕਾਏਂਗਾ? ਤਬ ਕਤ ਮੂਡ ਲੁਕਈਹੈ, ਮੂਡ ਕਹਿੰਦੇ ਸਿਰ ਨੂੰ, ਲੁਕਈਹੈ ਲੁਕਾਏਂਗਾ, ਫਿਰ ਕਿੱਥੇ ਲੁਕਾਏਂਗਾ ਸਿਰ?
ਜਦੋਂ ਸੋਟਾ ਪੈਣਾ ਨਾ, ਜਦੋਂ ਬਲਦੀ ਪਸ਼ੂ ਦੀ ਜੂਨ ਦੇ ਵਿੱਚ ਪੈ ਗਿਆ, ਫਿਰ ਪਿਆ ਸੋਟਾ, ਤੇ ਫਿਰ ਤੂੰ ਕਿੱਥੇ ਮੂੰਹ ਲੁਕਾਏਗਾ? ਹਰ ਬਿਨ ਬੈਲ ਬਿਰਾਨੇ ਹੋਈ ਹੈ। ਪਾਤਸ਼ਾਹ ਕਹਿੰਦੇ ਪ੍ਰਭੂ ਦਾ ਸਿਮਰਨ ਕਰਨ ਤੋਂ ਬਿਨਾਂ ਬਲਦ ਆਦਿਕ ਪਸ਼ੂ ਬਣ ਕੇ ਪਰ ਅਧੀਨ ਹੋ ਜਾਵੇਂਗਾ, ਕਿਸੇ ਦੇ ਅਧੀਨ ਹੋ ਜਾਵੇਂਗਾ। ਹਰ ਬਿਨ ਬੈਲ ਬਿਰਾਨੇ ਹੋਈ ਹੈ। ਕਹਿੰਦੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਪਸ਼ੂ ਦੀ ਜੂਨ ਚ ਪਵੇਂਗਾ, ਬੈਲ ਦੀ ਜੂਨ ਚ ਪੈ ਜਾਵੇਂਗਾ, ਬਿਰਾਨੇ ਹੋਈ ਹੈ, ਫਿਰ ਕਿਸੇ ਦੇ ਅਧੀਨ ਹੋਵੇਂਗਾ, ਕਿਸੇ ਦੇ ਅਧੀਨ। ਹੁਣ ਮਾਲਕ ਦਾ ਕੰਮ ਆ ਵੀ ਕਦੋਂ ਉਹਨੇ ਜੋ ਦੇਣਾ ਆ, ਕਿੰਨਾ ਚਿਰ ਵਾਹੁੰਦੇ ਰਹਿਣਾ ਉਹਨੇ। ਹੁਣ ਬਗਾਨ ਉਹਦੀ ਮਰਜ਼ੀ ਆ ਨਾ, ਕਿਸੇ ਦੇ ਅਧੀਨ ਜੋ ਹੋ ਗਏ ਆ, ਕਿਸੇ ਦੇ ਅਧੀਨ। ਤੇ ਪਾਤਸ਼ਾਹ ਕਹਿੰਦੇ ਫਿਰ ਹਰ ਬਿਨ ਬੈਲ ਬਿਰਾਨੇ ਹੋਈ ਹੈ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਪਸ਼ੂ ਦੀ ਜੂਨ, ਬੈਲ ਦੀ ਜੂਨ ਪਵੇਂਗਾ ਤੇ ਪਰਾਏ ਦੇ ਅਧੀਨ ਹੋ ਜਾਏਗਾ। ਫਾਟੇ ਨਾਕਨ ਟੂਟੇ ਕਾਂਦਨ ਕੋਦੋ ਕੋ ਪੁਸ ਖਈ ਹੈ। ਕਹਿੰਦੇ ਫਿਰ ਫਾਟੇ ਨਾਕਨ, ਫਟਿਆ ਹੁੰਦਾ ਨਾ ਨੱਕ, ਨੱਕ ਦੇ ਵਿੱਚ ਨੱਥ ਪਾਈ ਹੁੰਦੀ ਹੈ, ਨੱਕ ਦੇ ਵਿੱਚ ਨੱਥ ਪਾਈ ਹੁੰਦੀ ਹੈ, ਫਟਿਆ ਹੁੰਦਾ ਨੱਕ ਜਿਹੜਾ ਆ। ਟੂਟੇ ਕੰਦਨ, ਆ ਕੰਧ ਜਿਹੜੇ ਨੇ, ਕੰਨ ਜਿਹੜੇ ਨੇ ਮੋਢੇ, ਟੂਟੇ ਕੰਦਨ, ਇਹ ਵੀ ਟੁੱਟੇ ਹੁੰਦੇ ਆ, ਜੂਏ ਦੇ ਵਿੱਚ ਪਏ ਫਸੇ ਹੁੰਦੇ ਨਾ, ਜੂਏ ਦੇ ਵਿੱਚ ਕਹਿੰਦੇ ਆ ਵੀ ਹੁਣ ਕੰਨ ਪੈ ਗਿਆ ਕੰਨ। ਤੇ ਪਾਤਸ਼ਾਹ ਕਹਿੰਦੇ ਫਿਰ ਇਸੇ ਤਰ੍ਹਾਂ ਨੱਕ ਦੇ ਵਿੱਚ ਤੇਰੇ ਨੱਥ ਪਈ ਹੁੰਦੀ ਹੈ, ਵਿੰਨ੍ਹਿਆ ਜਾਂਦਾ ਆ, ਤੇ ਕੰਨ ਜਿਹੜੇ ਆ ਜੂਲੇ ਦੇ ਵਿੱਚ, ਜੂਏ ਦੇ ਵਿੱਚ ਫਸੇ ਹੋਣਗੇ। ਤੇ ਕੋਦੋ ਕੋ ਪੁਸ ਖਈ ਹੈ, ਕਹਿੰਦੇ ਫਿਰ ਕੋਧਰੇ ਦਾ ਭੋ ਖਾਏਗਾ, ਕੋਧਰੇ ਦਾ ਭੋ। ਹੁਣ ਤੇ ਬੜੇ 36 ਪ੍ਰਕਾਰ ਦੇ ਭੋਜਨ ਖਾ ਕੇ ਸਾਰੀ ਰਾਤ ਘੁਰਾੜੇ ਮਾਰਦਾ ਰਹਿੰਦਾ ਨਾ, ਆਹ ਖਾ ਲਵਾਂ, ਆਹ ਖਾ ਲਵਾਂ, ਸਾਰਾ ਦਿਨ ਰਸਨਾ ਜਿਹੜੀ ਹੈ, ਜੀਭ ਜਿਹੜੀ ਹੈ ਟਪਕਦੀ ਰਹਿੰਦੀ ਹੈ ਵੀ ਮੈਂ ਆਹ ਖਾਵਾਂ, ਉਹ ਸਵਾਦ ਲਾ ਲਵਾਂ, ਆਹ ਖਾਵਾਂ। ਪਾਤਸ਼ਾਹ ਕਹਿੰਦੇ ਪ੍ਰਭੂ ਦੇ ਸਿਮਰਨ ਤੋਂ ਬਿਨਾਂ, ਨਾਮ ਤੋਂ ਬਿਨਾਂ ਬਲਦ ਦੀ ਪਵੇਂਗਾ, ਪਸ਼ੂ ਦੀ ਪਵੇਂਗਾ ਜੂਨੀ, ਫਿਰ ਤੇਰਾ ਨੱਕ ਵਿੰਨ੍ਹਿਆ ਜਾਣਾ ਆ, ਕੰਨ ਪੈ ਜਾਣੇ ਆ ਜੂਏ ਦੇ ਵਿੱਚ ਫਸ ਕਰਕੇ, ਤੇ ਫਿਰ ਕੋਧਰੇ ਦਾ ਭੋ ਉਹ ਖਾਏਗਾ, ਕੋਧਰੇ ਦਾ ਭੋ। ਤੇ ਪਾਤਸ਼ਾਹ ਕਹਿੰਦੇ ਇਹ ਹੋਣਾ ਕਿੱਦਾਂ ਆ? ਪਰਮੇਸ਼ਰ ਦੇ ਨਾਮ ਤੋਂ ਬਿਨਾਂ। ਹਰ ਬਿਨ ਬੈਲ ਬਿਰਾਨੇ ਹੋਈ ਹੈ, ਪਰਮੇਸ਼ਰ ਦੇ ਨਾਮ ਤੋਂ ਬਿਨਾਂ, ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਤੋਂ ਬਿਨਾਂ ਪਰ ਐਸੀਆਂ ਜੂਨੀਆਂ ਪ੍ਰਾਪਤ ਹੋ ਜਾਂਦੀਆਂ। ਇਹ ਆਤਮਾ ਉਹੀ ਰਹਿੰਦੀ ਹੈ, ਆਤਮਾ ਨਹੀਂ ਬਦਲਦੀ। ਆਹ ਜਿਹੜੀ ਇਹ ਹੈ ਸਰੀਰ ਦੇ ਵਿੱਚ ਆਤਮਾ ਨਾ, ਇਸੇ ਆਤਮਾ ਨੇ ਨਿਕਲ ਕਰਕੇ ਉਸ ਦਰਗਾਹ ਦੇ ਵਿੱਚ ਲੇਖਾ ਜੋਖਾ ਹੋ ਕਰਕੇ ਹੁਣ ਪਰਮੇਸ਼ਰ ਦੀ ਮਰਜ਼ੀ ਹੈ ਵੀ ਇਹਨੂੰ ਫਿਰ ਕਿਹੜੀ ਜੂਨ ਦੇ ਵਿੱਚ ਪਾਉਣਾ, ਕਿਹੜੇ ਸਰੀਰ ਦੇ ਵਿੱਚ ਇਸ ਨੂੰ ਰੱਖਣਾ ਜਾ ਕਰਕੇ, ਕਿਹੜੇ ਸਰੀਰ ਦੇ ਵਿੱਚ ਰੱਖਣਾ ਹੈ। ਇਸ ਕਰਕੇ ਪਰਮੇਸ਼ਰ ਦਾ ਨਾਮ ਜਪੀਏ, ਅਕਾਲ ਪੁਰਖ ਵਾਹਿਗੁਰੂ ਜੀ ਦੀ ਆਰਾਧਨਾ ਕਰੀਏ, ਮਾੜੀਆਂ ਜੂਨਾਂ ਤੋਂ ਬਚ ਜਾਈਏ। ਪਹਿਲਾਂ ਹੀ ਬੜੀਆਂ ਭੁਗਤੀਆਂ ਆ। 83,99,999 ਜੂਨ ਭੁਗਤ ਕਰਕੇ ਫਿਰ ਆ ਮਨੁੱਖਾ ਦੇਹੀ ਦੀ ਪ੍ਰਾਪਤੀ ਹੋਈ ਹੈ। ਇਹ ਨਾਮ ਤੋਂ ਬਿਨਾਂ ਫਿਰ ਉਹੀ ਗੇੜ ਸ਼ੁਰੂ ਹੋ ਜਾਣਾ, ਉਹੀ ਗੇੜ ਨਾਮ ਤੋਂ ਬਿਨਾਂ ਫਿਰ। ਇਸ ਕਰਕੇ ਮਨੁੱਖਾ ਦੇਹੀ ਦੀ ਪ੍ਰਾਪਤੀ ਹੋਈ ਹੈ, ਹੱਥ ਮਿਲੇ ਨੇ ਸੇਵਾ ਕਰਨ ਵਾਸਤੇ, ਕਿਰਤ ਕਰਨ ਵਾਸਤੇ, ਚੰਗਾ ਕਰਮ ਕਰਨ ਵਾਸਤੇ। ਆ ਪੈਰ ਮਿਲੇ ਨੇ ਗੁਰੂ ਘਰ ਆਉਣ ਵਾਸਤੇ, ਸਤ ਸੰਗਤ ਕਰਨ ਵਾਸਤੇ, ਕਿਸੇ ਦਾ ਭਲਾ ਕਰਨ ਜਾਣ ਵਾਸਤੇ ਮਿਲੇ ਨੇ। ਸਰੀਰ ਸੁੰਦਰ ਮਿਲਿਆ, ਰਸਨਾ ਮਿਲੀ ਹੈ ਨਾਮ ਜਪਣ ਵਾਸਤੇ। ਅੱਖਾਂ ਮਿਲੀਆਂ ਨੇ ਚੰਗਾ ਦੇਖਣ ਵਾਸਤੇ, ਕੰਨ ਮਿਲੇ ਆ ਪਰਮੇਸ਼ਰ ਦਾ ਨਾਮ ਗੁਰਬਾਣੀ ਸੁਣਨ ਵਾਸਤੇ। ਇਹ ਸੁੰਦਰ ਸਰੀਰ ਮਿਲਿਆ ਹੋਇਆ ਨਾ, ਇਸ ਦਾ ਫਾਇਦਾ ਲਈਏ। ਜੇ ਇੰਨਾ ਸੁੰਦਰ ਸਰੀਰ ਮਿਲਿਆ ਤੇ ਪਰਮੇਸ਼ਰ ਦਾ ਨਾਮ ਜਪ ਕਰਕੇ, ਸੇਵਾ ਸਿਮਰਨ ਕਰਕੇ, ਭਲੇ ਦਾ ਕਰਮ ਕਰਕੇ, ਦਸਾਂ ਨੌਹਾਂ ਦੀ ਕਿਰਤ ਕਰਕੇ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਅਣਜਾਣ ਜਿਹਾ ਬੱਚਾ ਸਮਝ ਕਰਕੇ, ਥੋੜ੍ਹੀ ਮੱਤ ਵਾਲਾ ਸਮਝ ਕਰਕੇ ਮੁਆਫ ਕਰਨਾ। ਅੱਗੇ ਤੋਂ ਸਤਿਗੁਰੂ ਜੀ ਗੁਰੂ ਕੀ ਸੰਗਤ ਸੁਮੱਤ ਬਖਸ਼ਿਸ਼ ਕਰੇ, ਸੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ ਜੀ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ, ਫਿਰ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਰਾਮ ਭਗਤ ਹੀਏ ਆਨ, ਛਾਡ ਦੇ ਤੈ ਮਨ ਕੋ ਮਾਨ। ਨਾਨਕ ਜਨ ਇਹ ਬਖਾਨ, ਜਗ ਮਹਿ ਬਿਰਾਜ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।